ਤੂੰ ਕੇ ਲੱਗਿਆ ਆਣ ਕੇ ਅਨ ਦੋਆਂ ਨੂੰ ਹੀ ਆ ਤੂੰ ਦੋ ਤੇ ਮੈਚ ਗਾਇਆ ਪਹਿਲਾਂ ਆਇਆ ਵਿਚਾਰਾ ਮੈਨੂੰ ਕਹਿੰਦਾ ਰਿਪਕਾ ਮੈਨੂੰ ਬਚਾ ਲਾ ਮੈਂ ਮਾ ਕੀ ਹੋਇਆ ਮਾ ਕਹਿੰਦਾ ਮੈਨੂੰ ਮਾਰਤਾ ਹੀ ਹਰਮਾਨ ਨੇ ਉਹਨਾਂ ਨੇ ਮਾਰਤਾ ਹੀ ਆ ਮੈਂ ਸਡਾਉਣ ਹੀ ਗਈ ਮੈਨੂੰ ਵੀ ਲੱਗਿਆ ਕਰੋ ਤੂੰ ਕੇ ਲੱਗੇ ਦੋਆਂ ਜਿਹਾ ਉਧਰ ਚਲੱਖਣ ਸਿੰਘ ਕੋਈ ਰਾਤੀ ਦਾ ਕੋਈ ਟਕੜਾ ਹੋਇਆ ਕੋਈ 8 ਵਜੇ ਨਾਲ ਤੇ ਉਹ ਟਕੜੇ ਦੇ ਨਾਲ ਹੀ ਇਹ ਇਹ ਖਾਲੀ ਸੀ ਇੰਤਰਾ ਕੋ ਕੋ ਕੋਈ ਪਤਾ ਨਹੀਂ ਕੀ ਦੱਸਦੇ ਕੋਈ ਗੋਲ ਜਾ ਬੈਠ ਉਹਨੂੰ ਕਹਿੰਦੇ ਸਪੋਰ ਬਸਪਰ ਉਹਨੇ ਮਾਰਿਆ ਇਹਦੇ ਦੋ ਤਿੰਨ ਮਾਰਿਆ ਸਾਸੀ ਦੇ ਵੱਜ ਗਏ ਤੇ ਕੋਲ ਤਲ ਤਲ ਤੇ ਮਾਰਿਆ ਤੇ ਇੱਕ ਰਾਤ ਕੇ ਸੌਂ ਗਿਆ ਮੁੜ ਕੇ ਨਹੀਂ ਉੱਠਿਆ ਇਹ ਰਾਤ ਹਾਂ ਸ਼ਰਾਬ ਸ਼ੂਬ ਸਾਰੀ ਪੀਂਦੇ ਹੋਈ ਪੀਂਦਾ ਹੈ ਇਹਨੇ ਮਾਰਿਆ ਇਹ ਵੀ ਪੀਂਦਾ ਹੈ ਹਾਂ ਜੀ ਗੰਜਰਾ ਨਹੀਂ ਰੂਮ ਬੋਲ ਕੇ ਬਾਹਰ ਚੜ ਕੇ ਮਾਰਿਆ ਫਿਰ ਉੱਥੇ ਲੜਾਈ ਉਧਰ ਹੋਈ ਭਰਾ ਨੂੰ ਮਾਰਿਆ ਭਰਾ ਨੂੰ ਬਾਹਰ ਚ ਮਾਰਿਆ ਅਪਰਾਧ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਜਿਹੜਾ ਗਲਤੀ ਇਹਨਾਂ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਰਾਸ ਨੂੰ ਰਿਆ ਕਬਜ਼ੇ ਦੀ ਪੁਲਿਸ ਨੇ ਉਸ ਆਪਣੀ ਕਾਰਵਾਈ ਕਰ ਲਈ ਹੈ ਡੈੱਡ ਬੋਡੀ ਭੇਜੀ ਆ ਸੀ ਪੋਸਟਮਾਰਟਮ ਵਾਸਤੇ ਦੇਖਦੇ ਜੋ ਵੀ ਪਤਕ ਕਰਨ ਹੋਣਗੇ ਉਹ ਕਾਰਵਾਈ ਕਰਾ ਕਰਨ ਦੱਸਿਓ ਫਿਲਹਾਲ ਇਹ ਕੋਈ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਜੀ ਠੀਕ ਉਹ ਵੱਡਾ ਭਰਾ ਆ ਮੇਰਾ ਰਾਜੇ ਨੂੰ ਰਾਜਾ ਤੇ ਉਹਦਾ ਬਿੱਟੂ ਸੀ ਮਸਲਾ ਕੋਈ ਝਗੜਾ ਕੋਈ ਨਹੀਂ ਜੀ ਪੀ ਹੋ ਕੇ ਉਹਦਾ ਅੱਗੇ ਵੀ ਇੱਕ ਦੋਰੀ ਲੜਿਆ ਸੀ ਤੇ ਰਾਤੀ ਵੀ ਇਹਦੇ ਇਕੱਲਾ ਹੀ ਹੋ ਉਹਨਾਂ ਪਹਿਲਾਂ ਇੱਥੇ ਲੜਿਆ ਮੁਰਕੇ ਚੌਂਕ ਚ ਲੈ ਗਏ ਉਧਰੋਂ ਦੋ ਜਾਨੇ ਚਾਚਾ ਭਤੀ ਗੱਦੀ ਤੇ ਉਧਰ ਜਾ ਕੁੱਟਿਆ ਮੁਰਕੇ ਇੱਥੇ ਲੈ ਆ ਕੁੱਟਿਆ ਵਾ ਤਾਂ ਆਪਾਂ ਤੇ ਇੱਥੇ ਆਏ ਨਹੀਂ ਜੇ ਆਪਾਂ ਹੁੰਦੇ ਤਾਂ ਸਾਨੂੰ ਭੌਂਦਾ ਹਣਾ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ ਸਾਨੂੰ ਇਨਸ਼ਾਫ ਚਾਹੀਦਾ ਕੇ ਗੱਲਾਂ ਕੀ ਹਾਂਜੀ ਪੁਲਸ ਹੋ ਗਈ ਜੀ ਪੁਲਸਾਂ ਜੀ ਗਲੋਤੀ ਆ ਜੀ ਗੱਲ ਕੋਈ ਨਹੀਂ ਪਾਜੀ ਮੈਂ ਨੂੰ ਕਰੋ ਕਲਾਇਆ ਦੁਕਾਨ ਤੇ ਮੁੰਡਾ ਇਧਰੋਂ ਆਇਆ ਬੈਸਬਾਲ ਲੈ ਕੇ ਧੋੜਾ ਧੋੜਾ ਮਾਰ ਕੋਈ ਤੇ ਜਾ ਕੇ ਤੇ ਕੁੱਟਣ ਡੇ ਪਿਆ ਵਾ ਕੋਈ ਇਹਦੀ ਗੱਲ ਹੈ ਇਹ ਆ ਕਿ ਆ 8:30 ਵਜੇ ਦੀ ਗੱਲ ਰਾਤ ਮੈਨੂੰ ਉਹਨਾਂ ਦੇ ਹਰਵਾਰ ਦੀ ਹਾਂਜੀ ਕਾਲਾ ਰਾਤ ਦੀ ਮੈਨੂੰ ਕਹਿੰਦਾ ਕਿ ਰਿਪਕਾ ਮੈਨੂੰ ਬਚਾ ਲਾ ਜਦੋਂ ਉਹਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾ ਲਾ ਮੈਂ ਮੈਂ ਤੈਨੂੰ ਚੰਗਾ ਪੜਾ ਭੇਜ ਕੇ ਹੀ ਹੋ ਗਿਆ ਵਾ ਕਹਿੰਦਾ ਮੈਨੂੰ ਮਾਰਤਾ ਉਹ ਆਏ ਤੇ ਇਥੋਂ ਸਾਨੂੰ ਹਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੇ ਤੂੰ ਕਿਹ ਇੱਥੇ ਲੈ ਆ ਮੇਰੀਆਂ ਮੜਾ ਰਗਾ ਸਾਡੇ ਉਹਦੀਆਂ ਤੇ ਰਗਾ ਛੱਡਦਾ ਹੀ ਨਹੀਂ ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ ਬਾਅਦ ਚ ਕਦੀ ਮੈਨੂੰ ਕੇ ਬੰਦੇ ਛੱਡ ਦਿੰਦਾ ਹੀ ਜੋ ਉਹਨੂੰ ਸਡਾਉਣੀ ਸੀ ਮੈਂ ਤੇ ਮਾਰਨ ਨਹੀਂ ਆੜਦਾ ਉਹਨੂੰ ਕਦੀ ਉਹਦੇ ਨੜਾ ਚ ਲੱਤਾਂ ਮਾਰਦਾ ਹੀ ਕਦੀ ਉਹਦੇ ਰਗਾ ਤੇ ਲੱਤਾਂ ਰੱਖਦਾ ਹੀ ਗਣ ਮੈਂ ਤਾਂ ਕੋਖ ਨਹੀਂ ਮੇਰਾ ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ ਮੈਂ ਵੀ ਕਹਿੰਨੀ ਕੋਈ ਨੂੰ ਫਾਂਸੀ ਹੋਵੇ ਹਾਂਜੀ ਮੇਰੇਆ ਵੇਖੋ ਰਗਾ ਕੁੱਟੀਆਂ ਨੇ ਆਹ ਵੇਖੋ ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾ ਵੱਢ ਕੇ ਗਿਆ ਮੈਂ ਤਾਂ ਕਹਿੰਦਾ ਮੇਰਾ ਕੋਈ ਕੋਖ ਨਹੀਂ ਕਰ ਸਕਦਾ ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ ਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੋਖ ਕਰ ਸਕਦਾ ਹਾਂਜੀ ਕੀਤੀ ਚ ਇੱਥੇ ਕੁੜੀ ਆ ਗਈ ਉਹ ਤਾਂ ਕਿੱਥੇ ਗਈ ਹੈ ਦੂਜੀ ਗੱਡੀ ਨਾਲ ਚਲੋ ਬੋਟਾ ਕਿੱਥੇ ਆ ਆ ਗਿਆ ਉਹ ਗੱਡੀਆਂ ਕਿਹਾ ਉਧਰੋਂ ਘੱਡ ਲੋ ਬਾਹਰ ਬਾਹਰ ਇੱਥੇ ਚਲੋ ਸਾਰੇ ਘਰੋਂ ਤੋਂ ਤੂੰ ਦੇਖ ਆਣ ਜਿਹੜਾ ਤੂੰ ਨੂੰ ਦੋਵਾਂ ਨੂੰ ਲੈ ਕੇ ਤੂੰ ਕਿਹਾ ਨੂੰ ਦੋਵਾਂ ਨੂੰ ਕੁੱਟ ਦੇ ਆਹ ਉਹਦੀਆਂ ਰਗਾਂ ਹੀ ਕੁੱਟ ਚੋਡੀਆਂ ਇਹਨਾਂ ਨੇ ਪਾਪਾ ਕੋਈ ਨਹੀਂ ਓ ਨਾ ਲਿਆ ਲੱਟੋ ਯਾਰ ਲੱਟੋ